ਸਾਡੇ ਘਰ ਵਿੱਚ ਇੱਕ ਨੌਕਰ ਰਹਿੰਦਾ ਸੀ, ਜਿਸ ਦੀ ਉਮਰ 17 ਸਾਲ ਸੀ। ਉਹ ਬਹੁਤ ਚੰਗਾ ਲੜਕਾ ਸੀ। ਇੱਕ ਦਿਨ ਉਹ ਮੈਨੂੰ ਕਹਿਣ ਲੱਗਿਆ, ਮਾਲਕਨ, ਬਾਹਰ ਠੰਡ ਹੈ, ਇਸ ਲਈ ਮੈਂ ਤੁਹਾਡੇ ਕਮਰੇ ਵਿੱਚ ਸੌਂ ਜਾਵਾਂ। ਮੈਂ ਵੀ ਸੋਚਿਆ ਕਿ ਬਾਹਰ ਠੰਡ ਲੱਗਦੀ ਹੋਵੇਗੀ, ਇਸ ਲਈ ਮੈਂ ਉਸ ਨੂੰ ਆਪਣੇ ਕਮਰੇ ਵਿੱਚ ਸੌਣ ਲਈ ਇਜਾਜ਼ਤ ਦੇ ਦਿੱਤੀ। ਪਰ ਜਦੋਂ ਅੱਧੀ ਰਾਤ ਹੋਈ, ਉਸ ਨੇ ਲਗਾਤਾਰ ਮੇਰੇ ਨਾਲ 5 ਵਾਰ। ਮੈਂ ਹੈਰਾਨ ਰਹਿ ਗਈ ਕਿ ਇੰਨਾ ਛੋਟਾ ਬੱਚਾ ਕਿਵੇਂ ਇੰਨਾ ਤਾਕਤਵਰ ਹੋ ਸਕਦਾ ਹੈ। ਉਸ ਨੇ ਤਾਂ ਮੇਰੀਆਂ ਚੀਕਾਂ। ਮੇਰਾ ਨਾਮ ਰਜਨੀ ਹੈ। ਮੈਂ ਦੇਖਣ ਵਿੱਚ ਬਹੁਤ ਸੋਹਣੀ ਸੀ। ਮੇਰਾ ਵਿਆਹ ਸੋਨੀ ਨਾਲ 8 ਸਾਲ ਪਹਿਲਾਂ ਹੋਇਆ ਸੀ। ਮੇਰਾ ਪਤੀ ਬਹੁਤ ਚੰਗਾ ਸੀ। ਉਹ ਮੇਰੀ ਹਰ ਗੱਲ ਮੰਨਦਾ ਸੀ। ਇੱਕ ਦਿਨ ਮੇਰਾ ਪਤੀ ਇੱਕ 17 ਸਾਲ ਦੇ ਨੌਕਰ ਨੂੰ ਘਰ ਵਿੱਚ ਲੈ ਕੇ ਆਇਆ ਅਤੇ ਕਹਿਣ ਲੱਗਿਆ ਕਿ ਇਹ ਮੁੰਡਾ ਬੇਸਹਾਰਾ ਹੈ, ਇਸ ਦੇ ਅੱਗੇ ਪਿੱਛੇ ਕੋਈ ਨਹੀਂ ਹੈ। ਇਹ ਸਾਡੇ ਘਰ ਵਿੱਚ ਬਹੁਤ ਘੱਟ ਪੈਸੇ ਵਿੱਚ ਨੌਕਰੀ ਕਰਨ ਲਈ ਤਿਆਰ ਹੈ। ਬਸ ਇਸ ਨੂੰ ਖਾਣਾ ਅਤੇ ਰਹਿਣ ਲਈ ਕਮਰਾ ਦੇ ਦਿਓ। ਮੇਰਾ ਪਤੀ ਪੈਸੇ ਦੇ ਮਸਲੇ ਵਿੱਚ ਬਹੁਤ ਕੰਜੂਸ ਸੀ। ਉਹ ਹਰ ਸਮੇਂ ਮੁਫਤ ਦੇ ਚੱਕਰ ਵਿੱਚ ਰਹਿੰਦਾ ਸੀ। ਉਹ ਮੁੰਡਾ ਦੇਖਣ ਵਿੱਚ ਬਹੁਤ ਹੀ ਚੰਗਾ ਅਤੇ ਮਾਸੂਮ ਜਿਹਾ ਲੱਗਦਾ ਸੀ। ਮੈਂ ਆਪਣੇ ਪਤੀ ਨੂੰ ਪੁੱਛਿਆ ਕਿ ਇਹ ਮੁੰਡਾ ਤੁਹਾਨੂੰ ਕਿੱਥੋਂ ਮਿਲ ਗਿਆ? ਉਹ ਕਹਿਣ ਲੱਗੇ, ਇਹ ਮੁੰਡਾ ਮੇਰੇ ਦੋਸਤ ਦੇ ਘਰ ਵਿੱਚ ਕੰਮ ਕਰਦਾ ਸੀ, ਪਰ ਹੁਣ ਮੇਰਾ ਦੋਸਤ ਵਿਦੇਸ਼ ਜਾ ਰਿਹਾ ਹੈ, ਇਸ ਲਈ ਮੈਂ ਇਸ ਨੂੰ ਆਪਣੇ ਘਰ ਲੈ ਆਇਆ। ਇਹ ਸੁਣ ਕੇ ਮੈਂ ਕਿਹਾ, ਸੋਨੀ, ਸਾਡੇ ਘਰ ਵਿੱਚ 2 ਕਮਰੇ ਹਨ। ਇੱਕ ਕਮਰੇ ਨੂੰ ਮੈਂ ਆਪਣੇ ਕੱਪੜੇ ਸਿਲਾਈ ਕਰਨ ਲਈ ਰੱਖਿਆ ਹੈ ਅਤੇ ਦੂਜਾ ਕਮਰਾ ਆਪਣਾ ਪਰਸਨਲ ਕਮਰਾ ਹੈ। ਇਹ ਮੁੰਡਾ ਕਿੱਥੇ ਰਹੇਗਾ? ਉਹ ਕਹਿਣ ਲੱਗਿਆ, ਤੈਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਵਿਹੜੇ ਵਿੱਚ ਇਸ ਦੀ ਮੰਜੀ ਡਾਹ ਦੇਵੀਂ ਅਤੇ ਇੱਕ ਬਿਸਤਰਾ ਇਸ ਨੂੰ ਦੇ ਦੇਵੀਂ, ਇਹ ਉੱਥੇ ਹੀ ਚੁੱਪਚਾਪ ਸੋ ਜਾਵੇਗਾ। ਮੈਂ ਕਿਹਾ, ਚੱਲ ਠੀਕ ਹੈ। ਉਹ ਮੁੰਡਾ ਚੁੱਪਚਾਪ ਰਹਿੰਦਾ ਸੀ। ਅਗਲੇ ਦਿਨ ਸਵੇਰੇ ਮੈਂ ਉਸ ਨੂੰ ਰਸੋਈ ਦੇ ਕੰਮ ਸਮਝਾ ਦਿੱਤੇ। ਉਹ ਚੁੱਪਚਾਪ ਮੇਰੇ ਦੱਸੇ ਹੋਏ ਸਾਰੇ ਕੰਮ ਕਰ ਦਿੰਦਾ ਸੀ ਅਤੇ ਪੂਰੇ ਘਰ ਦੀ ਸਫਾਈ ਵੀ ਕਰ ਦਿੰਦਾ ਸੀ। ਮੈਂ ਉਸ ਨੂੰ ਨਾਸ਼ਤਾ ਬਣਾ ਕੇ ਦਿੰਦੀ, ਉਹ ਚੁੱਪਚਾਪ ਨਾਸ਼ਤਾ ਕਰ ਲੈਂਦਾ। ਮੈਂ ਉਸ ਨੂੰ ਇੱਕ ਦਿਨ ਕਿਹਾ ਕਿ ਤੂੰ ਬੋਲਦਾ ਕਿਉਂ ਨਹੀਂ ਹੈ? ਤਾਂ ਉਹ ਕਹਿਣ ਲੱਗਿਆ, ਮੈਂ ਤੁਹਾਡੇ ਨਾਲ ਕੀ ਗੱਲ ਕਰਾਂ ਮਾਲਕਿਨ? ਮੈਂ ਕਿਹਾ ਕਿ ਤੇਰੇ ਘਰ ਕੋਈ ਵੀ ਨਹੀਂ ਹੈ। ਉਹ ਕਹਿਣ ਲੱਗਿਆ ਕਿ ਪਤਾ ਨਹੀਂ, ਪਰ ਜਦੋਂ ਮੈਂ ਅੱਖ ਖੋਲ੍ਹੀ ਤਾਂ ਮੈਂ ਆਪਣੇ ਆਪ ਨੂੰ ਅਨਾਥ ਆਸ਼ਰਮ ਵਿੱਚ ਪਾਇਆ। ਜਦੋਂ ਮੈਂ 10 ਸਾਲ ਦਾ ਸੀ ਤਾਂ ਇੱਕ ਔਰਤ ਮੈਨੂੰ ਅਨਾਥ ਆਸ਼ਰਮ ਵਿੱਚੋਂ ਇਹ ਕਹਿ ਕੇ ਲੈ ਕੇ ਆਈ ਸੀ ਕਿ ਉਸ ਦੇ ਕੋਈ ਔਲਾਦ ਨਹੀਂ ਹੈ ਅਤੇ ਉਸ ਨੂੰ ਬੱਚਾ ਚਾਹੀਦਾ ਹੈ ਅਤੇ ਉਹ ਕਹਿ ਰਹੀ ਸੀ ਕਿ ਮੈਂ ਇਸ ਨੂੰ ਚੰਗੇ ਸਕੂਲ ਵਿੱਚ ਪੜ੍ਹਾਵਾਂਗੀ, ਇਸ ਨੂੰ ਚੰਗੀ ਸਿੱਖਿਆ ਦੇਵਾਂਗੀ। ਪਰ 10 ਸਾਲ ਦੀ ਉਮਰ ਵਿੱਚ ਹੀ ਉਸ ਨੇ ਮੈਨੂੰ ਘਰ ਦੇ ਕੰਮਾਂ ਵਿੱਚ ਲਾ ਦਿੱਤਾ। ਛੋਟੇ-ਮੋਟੇ ਸਮਾਨ ਲਿਆਉਣਾ, ਭਾਂਡੇ ਧੋਣਾ, ਰਿਸ਼ਤੇਦਾਰਾਂ ਦੇ ਅੱਗੇ ਭਾਂਡੇ ਲਾਉਣਾ ਅਤੇ ਮੈਂ ਇਸ ਤਰ੍ਹਾਂ ਦੀ ਜ਼ਿੰਦਗੀ ਹੀ ਗੁਜ਼ਾਰ ਰਿਹਾ ਸੀ। ਜਦੋਂ ਉਹ ਔਰਤ ਮਰ ਗਈ ਤਾਂ ਫਿਰ ਉਸ ਦੇ ਪਤੀ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਅਤੇ ਫਿਰ ਦੂਜੇ ਦਿਨ ਤੋਂ ਹੀ ਮੈਂ ਨੌਕਰ ਦਾ ਕੰਮ ਸ਼ੁਰੂ ਕਰ ਦਿੱਤਾ। ਪਰ ਮੈਨੂੰ ਜਿਸ ਨੇ ਵੀ ਰੱਖਿਆ, ਦੋ ਸਮੇਂ ਦੀ ਰੋਟੀ ਲਈ ਹੀ ਰੱਖਿਆ। ਫਿਰ ਇਸ ਤੋਂ ਜ਼ਿਆਦਾ ਕਿਸੇ ਨੇ ਮੈਨੂੰ ਕੁਝ ਨਹੀਂ ਦਿੱਤਾ। ਦੋ ਸਮੇਂ ਦੀ ਰੋਟੀ ਦੇ ਬਦਲੇ ਮੈਂ ਘਰ ਦਾ ਸਾਰਾ ਕੰਮ ਕਰਦਾ ਸੀ। ਇਹ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਮੈਂ ਉਸ ਨੂੰ ਕਿਹਾ ਕਿ ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਕੁਝ ਪੈਸੇ ਅਤੇ ਦੋ ਸਮੇਂ ਦੀ ਰੋਟੀ ਵੀ ਦੇ ਦਿਆ ਕਰਾਂਗੀ। ਹੁਣ ਉਸ ਬੱਚੇ ਦੀ ਮੈਨੂੰ ਫਿਕਰ ਹੋਣ ਲੱਗੀ ਸੀ। ਮੇਰੇ ਪਤੀ ਦੀ ਵੀ ਇੰਨੀ ਜ਼ਿਆਦਾ ਤਨਖਾਹ ਨਹੀਂ ਸੀ। ਉਹ ਕਹਿਣ ਲੱਗਿਆ, ਨਹੀਂ ਮਾਲਕਨ ਜੀ, ਰਹਿਣ ਦਿਓ, ਬਸ ਮੈਨੂੰ ਦੋ ਸਮੇਂ ਦੀ ਰੋਟੀ ਅਤੇ ਘਰ ਵਿੱਚ ਰਹਿਣ ਲਈ ਜਗ੍ਹਾ ਦੇ ਦਿਓ। ਮੇਰੇ ਲਈ ਇੰਨਾ ਹੀ ਬਹੁਤ ਹੈ। ਕਿਹੜਾ ਮੇਰਾ ਕੋਈ ਪਰਿਵਾਰ ਹੈ ਜਿਸ ਦੀ ਮੈਨੂੰ ਚਿੰਤਾ ਹੋਵੇਗੀ। ਪਰ ਮੇਰੇ ਦਿਲ ਵਿੱਚ ਉਸ ਮੁੰਡੇ ਲਈ ਹਮਦਰਦੀ ਪੈਦਾ ਹੋਣ ਲੱਗੀ। ਪਰ ਮੈਂ ਨਹੀਂ ਜਾਣਦੀ ਸੀ ਕਿ ਇਹ ਹਮਦਰਦੀ ਮੈਨੂੰ ਬਹੁਤ ਮਹਿੰਗੀ ਪੈਣ ਵਾਲੀ ਹੈ। ਮੇਰਾ ਪਤੀ ਦੂਜੇ ਸ਼ਹਿਰ ਵਿੱਚ ਰਹਿੰਦਾ ਸੀ ਅਤੇ ਕਿਸੇ ਕੰਪਨੀ ਵਿੱਚ ਕੰਮ ਕਰਦਾ ਸੀ। ਉਹ ਜਿਸ ਕੰਪਨੀ ਵਿੱਚ ਕੰਮ ਕਰਦਾ ਸੀ, ਉਸ ਕੰਪਨੀ ਦਾ ਮਾਲਕ ਮੇਰੇ ਪਤੀ ਨੂੰ ਦੂਜੇ ਸ਼ਹਿਰ ਵਿੱਚ ਆਰਡਰ ਦੇਣ ਲਈ ਭੇਜ ਦਿੰਦਾ ਸੀ। ਮੇਰਾ ਪਤੀ ਦੂਜੇ ਸ਼ਹਿਰ ਜਾਂਦਾ ਤਾਂ 3-4 ਦਿਨ ਬਾਅਦ ਵਾਪਸ ਆਉਂਦਾ ਸੀ। ਉਹਨਾਂ ਦਿਨਾਂ ਮੈਂ ਘਰ ਵਿੱਚ ਇਕੱਲੀ ਹੀ ਰਹਿੰਦੀ ਸੀ। ਮੇਰੇ ਵਿਆਹ ਨੂੰ 8 ਸਾਲ ਹੋ ਗਏ ਸੀ, ਪਰ ਹਜੇ ਤੱਕ ਮੇਰੇ ਕੋਈ ਔਲਾਦ ਨਹੀਂ ਸੀ। ਮੈਂ ਸੋਚ ਰਹੀ ਸੀ ਕਿ ਜੇਕਰ ਮੈਂ ਕਿਸੇ ਅਨਾਥ ਬੱਚੇ ਨਾਲ ਚੰਗਾ ਵਿਹਾਰ ਕਰਾਂਗੀ ਤਾਂ ਹੋ ਸਕਦਾ ਹੈ ਕਿ ਰੱਬ ਨੂੰ ਮੇਰੇ 'ਤੇ ਤਰਸ ਆ ਜਾਵੇ ਅਤੇ ਉਹ ਮੈਨੂੰ ਕੋਈ ਔਲਾਦ ਦੇ ਦੇਵੇ। ਮੈਂ ਸ਼ਾਇਦ ਇਹ ਗਲਤੀ ਕਰ ਬੈਠੀ ਸੀ। ਮੇਰਾ ਪਤੀ ਕੁਝ ਦਿਨਾਂ ਲਈ ਕੰਮ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਚਲਾ ਗਿਆ। ਘਰ ਵਿੱਚ ਸਿਰਫ ਮੈਂ ਅਤੇ 17 ਸਾਲ ਦਾ ਨੌਕਰ ਸੀ, ਜਿਸ ਦਾ ਨਾਮ ਰਾਜੂ ਸੀ। ਮੈਂ ਪਹਿਲੀ ਵਾਰ ਉਸ ਨੂੰ ਇਸ ਤਰ੍ਹਾਂ ਦੇਖਿਆ ਸੀ। ਜਦੋਂ ਮੈਂ ਰਸੋਈ ਵਿੱਚ ਆਟਾ ਗੁੰਨ੍ਹ ਰਹੀ ਸੀ ਤਾਂ ਉਸੇ ਸਮੇਂ ਉਹ ਰਸੋਈ ਵਿੱਚ ਆ ਗਿਆ। ਮੈਂ ਰਸੋਈ ਵਿੱਚ ਹਮੇਸ਼ਾ ਬਿਨਾਂ ਦੁਪੱਟੇ ਤੋਂ ਹੀ ਕੰਮ ਕਰਦੀ ਸੀ, ਪਰ ਮੈਂ ਨਹੀਂ ਜਾਣਦੀ ਸੀ ਕਿ ਉਸ ਦੀ ਨਿਗਾਹ ਮੇਰੇ ਲਈ ਇਸ ਤਰ੍ਹਾਂ ਦੀ ਹੋਵੇਗੀ। ਮੈਂ ਬਿਨਾਂ ਦੁਪੱਟੇ ਤੋਂ ਆਟਾ ਗੁੰਨ੍ਹ ਰਹੀ ਸੀ। ਉਹ ਸ਼ੰਖ ਵਿੱਚ ਰੱਖੇ ਹੋਏ ਭਾਂਡੇ ਧੋਣ ਲੱਗਿਆ। ਮੈਂ ਉਸ ਦੇ ਬਰਾਬਰ ਹੀ ਖੜ੍ਹੀ ਸੀ ਅਤੇ ਆਪਣੀਆਂ ਸੋਚਾਂ ਵਿੱਚ ਗੁੰਮ ਸੀ। ਜਦੋਂ ਮੈਂ ਉਸ ਵੱਲ ਮੁੜ ਕੇ ਦੇਖਿਆ ਤਾਂ ਮੈਨੂੰ ਉਸ ਦੀਆਂ ਨਜ਼ਰਾਂ ਆਪਣੇ ਸਰੀਰ ਦੇ ਆਰ-ਪਾਰ ਹੁੰਦੀਆਂ ਹੋਈਆਂ ਮਹਿਸੂਸ ਹੋਈਆਂ। ਉਹ ਮੈਨੂੰ ਹੀ ਦੇਖ ਰਿਹਾ ਸੀ, ਪਰ ਜਦੋਂ ਮੈਂ ਉਸ ਵੱਲ ਦੇਖਿਆ ਤਾਂ ਉਹ ਮੇਰੇ ਤੋਂ ਨਜ਼ਰਾਂ ਚੁਰਾ ਕੇ ਭਾਂਡੇ ਧੋਣ ਲੱਗਿਆ। ਉਸ ਨੂੰ ਦੇਖ ਕੇ ਪਹਿਲਾਂ ਤਾਂ ਮੈਂ ਘਬਰਾ ਗਈ। ਫਿਰ ਮੈਂ ਉਸੇ ਸਮੇਂ ਰਸੋਈ ਦੇ ਦਰਵਾਜ਼ੇ 'ਤੇ ਲਟਕਿਆ ਹੋਇਆ ਆਪਣਾ ਦੁਪੱਟਾ ਚੱਕਿਆ ਅਤੇ ਉਸ ਨੂੰ ਆਪਣੇ ਗਲ ਵਿੱਚ ਪਾ ਲਿਆ। ਮੈਂ ਆਟਾ ਚੱਕ ਕੇ ਫਰਿੱਜ ਵਿੱਚ ਰੱਖ ਦਿੱਤਾ ਅਤੇ ਜਲਦੀ ਰਸੋਈ 'ਚੋਂ ਬਾਹਰ ਆਪਣੇ ਕਮਰੇ ਵਿੱਚ ਆ ਗਈ। ਮੈਂ ਬੈੱਡ 'ਤੇ ਬੈਠ ਕੇ ਸੋਚਣ ਲੱਗੀ ਕਿ ਉਹ 17 ਸਾਲ ਦਾ ਮੁੰਡਾ ਮੈਨੂੰ ਇਸ ਤਰ੍ਹਾਂ ਕਿਉਂ ਦੇਖ ਰਿਹਾ ਸੀ। ਪਰ ਫਿਰ ਮੈਂ ਸੋਚਿਆ ਕਿ ਸ਼ਾਇਦ ਇਹ ਮੇਰਾ ਵਹਿਮ ਹੋਵੇਗਾ, ਉਹ ਮੈਨੂੰ ਕਿਉਂ ਬੁਰੀਆਂ ਨਜ਼ਰਾਂ ਨਾਲ ਦੇਖੇਗਾ। ਪਰ ਇਹ ਗੱਲ ਸੱਚ ਹੈ ਕਿ ਔਰਤ ਆਪਣੇ ਉੱਤੇ ਉੱਠਣ ਵਾਲੀ ਹਰ ਇੱਕ ਨਜ਼ਰ ਨੂੰ ਪਹਿਚਾਣ ਜਾਂਦੀ ਹੈ। ਮੈਂ ਵੀ ਅੱਜ ਇਸ ਤਰ੍ਹਾਂ ਦਾ ਹੀ ਮਹਿਸੂਸ ਕੀਤਾ ਸੀ, ਪਰ ਮੈਂ ਉਸ ਨੂੰ ਛੋਟਾ ਬੱਚਾ ਸਮਝ ਕੇ ਨਜ਼ਰਅੰਦਾਜ਼ ਕਰ ਦਿੱਤਾ ਸੀ। ਮੈਂ ਨਹੀਂ ਜਾਣਦੀ ਸੀ ਕਿ ਉਹ ਇਸ ਤਰ੍ਹਾਂ ਦੀ ਹਰਕਤ ਵੀ ਕਰ ਸਕਦਾ ਹੈ, ਜਿਸ ਤਰ੍ਹਾਂ ਉਸ ਨੇ ਆਪਣੀ ਮਜਬੂਰੀ ਦੇ ਕਿੱਸੇ ਸੁਣਾਏ ਸਨ। ਹੁਣ ਮੈਨੂੰ ਉਸ ਦੀਆਂ ਗੱਲਾਂ ਯਾਦ ਆਉਣ ਲੱਗੀਆਂ ਸੀ। ਮੈਂ ਆਰਾਮ ਕਰਨ ਤੋਂ ਬਾਅਦ ਜਦੋਂ ਮੈਂ ਕਮਰੇ ਤੋਂ ਬਾਹਰ ਨਿਕਲੀ ਤਾਂ ਮੈਂ ਦੇਖਿਆ ਕਿ ਉਹ ਘਰ ਦੀ ਸਫਾਈ ਕਰ ਰਿਹਾ ਸੀ। ਉਸ ਸਮੇਂ ਮੈਂ ਸੋਫੇ 'ਤੇ ਬੈਠੀ ਅਤੇ ਉਸ ਨੂੰ ਦੇਖਣ ਲੱਗੀ। ਦੇਖਣ ਵਿੱਚ ਮੈਨੂੰ ਉਸ ਵਿੱਚ ਕੋਈ ਵੀ ਬੁਰਾਈ ਨਜ਼ਰ ਨਹੀਂ ਆ ਰਹੀ ਸੀ। ਉਹ ਆਪਣੇ ਕੰਮ ਤੱਕ ਮਤਲਬ ਰੱਖਣ ਵਾਲਾ ਸੀ। ਮੈਂ ਸੋਚ ਰਹੀ ਸੀ ਕਿ ਸ਼ਾਇਦ ਮੈਂ ਉਸ ਦੇ ਬਾਰੇ ਗਲਤ ਅੰਦਾਜ਼ਾ ਲਾਇਆ ਹੈ। ਪਰ ਅੱਜ ਰਾਤ ਖਾਣਾ ਖਾਣ ਤੋਂ ਬਾਅਦ ਤਾਂ ਉਹ ਕਹਿਣ ਲੱਗਿਆ, ਮਾਲਕਣ, ਅੱਜ ਬਾਹਰ ਬਹੁਤ ਠੰਡੀ ਹਵਾ ਚੱਲ ਰਹੀ ਹੈ। ਜੇਕਰ ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਤੁਹਾਡੇ ਕਮਰੇ ਵਿੱਚ ਸੌਂ ਸਕਦਾ ਹਾਂ। ਉਸ ਦੀ ਗੱਲ ਤਾਂ ਠੀਕ ਸੀ। ਠੰਡ ਵਾਲਾ ਮੌਸਮ ਸ਼ੁਰੂ ਹੋ ਗਿਆ ਸੀ ਅਤੇ ਹਵਾ ਬਹੁਤ ਠੰਡੀ ਚੱਲ ਰਹੀ ਸੀ। ਰਾਤ ਨੂੰ ਵਿਹੜੇ ਵਿੱਚ ਬਹੁਤ ਠੰਡ ਮਹਿਸੂਸ ਹੁੰਦੀ ਸੀ। ਮੈਂ ਕਿਹਾ, ਤੂੰ ਮੇਰੇ ਕਮਰੇ ਵਿੱਚ ਕਿੱਥੇ ਸੌਵੇਂਗਾ? ਇੱਕ ਕਮਰਾ ਤਾਂ ਮੈਂ ਆਪਣੀ ਸਿਲਾਈ ਲਈ ਰੱਖਿਆ ਹੈ। ਉਸ ਵਿੱਚ ਬਹੁਤ ਜ਼ਿਆਦਾ ਸਮਾਨ ਪਿਆ ਹੈ, ਸਿਉਣ ਵਾਲੇ ਕੱਪੜੇ ਅਤੇ ਮਸ਼ੀਨ ਪਈ ਹੈ। ਉਹ ਕਮਰਾ ਵੀ ਬਹੁਤ ਛੋਟਾ ਹੈ। ਉਹ ਕਹਿਣ ਲੱਗਿਆ, ਮਾਲਕਿਨ, ਬਾਹਰ ਠੰਡ ਹੈ ਅਤੇ ਮੇਰੇ ਕੋਲ ਮੋਟੇ ਕੱਪੜੇ ਵੀ ਨਹੀਂ ਹਨ। ਉਸ ਦੀ ਗੱਲ ਸੁਣ ਕੇ ਮੈਨੂੰ ਉਸ 'ਤੇ ਤਰਸ ਆ ਗਿਆ। ਮੈਂ ਉਸ ਨੂੰ ਆਪਣੇ ਕਮਰੇ ਵਿੱਚ ਸੌਣ ਦੀ ਇਜਾਜ਼ਤ ਦੇ ਦਿੱਤੀ, ਪਰ ਉਸ ਸਮੇਂ ਮੈਂ ਉਸ ਦੇ ਚਿਹਰੇ 'ਤੇ ਅਜੀਬ ਜਿਹੀ ਖੁਸ਼ੀ ਦੇਖ ਰਹੀ ਸੀ। ਉਸ ਨੇ ਜਲਦੀ ਆਪਣਾ ਬਿਸਤਰਾ ਚੱਕਿਆ ਅਤੇ ਮੇਰੇ ਕਮਰੇ ਵਿੱਚ ਵਿਛਾ ਕੇ ਪੈ ਗਿਆ। ਮੈਨੂੰ ਹਨੇਰੇ ਵਿੱਚ ਸੌਣ ਦੀ ਆਦਤ ਸੀ, ਇਸ ਲਈ ਮੈਂ ਸੌਣ ਤੋਂ ਪਹਿਲਾਂ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਅਤੇ ਫਿਰ ਮੈਂ ਹੌਲੀ-ਹੌਲੀ ਗੂੜ੍ਹੀ ਨੀਂਦ ਵਿੱਚ ਸੌਂ ਗਈ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰਾ ਸਿਰ ਬਹੁਤ ਭਾਰੀ ਹੋ ਰਿਹਾ ਸੀ। ਜਦੋਂ ਮੈਂ ਦੇਖਿਆ ਤਾਂ ਸਵੇਰ ਦੇ 9 ਵੱਜ ਚੁੱਕੇ ਸਨ, ਪਰ ਫਿਰ ਵੀ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੀ ਨੀਂਦ ਪੂਰੀ ਹੀ ਨਾ ਹੋਈ ਹੋਵੇ। ਜਦੋਂ ਮੈਂ ਬਾਹਰ ਉੱਠ ਕੇ ਦੇਖਿਆ ਤਾਂ ਵਾਸ਼ਰੂਮ ਵਿੱਚੋਂ ਪਾਣੀ ਡਿੱਗਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਜਦੋਂ ਮੇਰੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਰਾਜੂ ਦਾ ਬਿਸਤਰਾ ਉੱਥੇ ਨਹੀਂ ਸੀ, ਮਤਲਬ ਉਹ ਉੱਠ ਗਿਆ ਸੀ। ਅੱਜ ਉਹ ਮੇਰੀ ਇਜਾਜ਼ਤ ਤੋਂ ਬਿਨਾਂ ਮੇਰਾ ਬਾਥਰੂਮ ਇਸਤੇਮਾਲ ਕਰ ਰਿਹਾ ਸੀ। ਇਹ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ। ਮੈਂ ਸੋਚਿਆ ਕਿ ਜਦੋਂ ਵੀ ਉਹ ਬਾਹਰ ਆਵੇਗਾ, ਮੈਂ ਉਸ ਦੀ ਚੰਗੀ ਤਰ੍ਹਾਂ ਕਲਾਸ ਲਵਾਂਗੀ ਅਤੇ ਉਸ ਨੂੰ ਕਹਾਂਗੀ ਕਿ ਅੱਜ ਤੋਂ ਬਾਅਦ ਉਹ ਮੇਰੇ ਕਮਰੇ ਦਾ ਬਾਥਰੂਮ ਇਸਤੇਮਾਲ ਨਾ ਕਰੇ। ਜਦੋਂ ਉਹ ਨਹਾ ਕੇ ਬਾਹਰ ਨਿਕਲਿਆ ਤਾਂ ਅਜੀਬ ਜਿਹੀ ਮੁਸਕਰਾਹਟ ਉਸ ਦੇ ਚਿਹਰੇ 'ਤੇ ਝਲਕ ਰਹੀ ਸੀ। ਮੈਨੂੰ ਉਸ ਸਮੇਂ ਅਹਿਸਾਸ ਹੋਇਆ ਕਿ ਮੇਰੇ ਵਾਲ ਖੁੱਲ੍ਹੇ ਹੋਏ ਸਨ, ਪਰ ਜਦੋਂ ਮੈਂ ਰਾਤ ਨੂੰ ਸੋਈ ਸੀ ਤਾਂ ਮੈਂ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਬੰਨ੍ਹਿਆ ਹੋਇਆ ਸੀ। ਮੈਂ ਚੰਗੀ ਤਰ੍ਹਾਂ ਆਪਣੇ ਵਾਲਾਂ ਦਾ ਜੂੜਾ ਬਣਾਇਆ ਅਤੇ ਫਿਰ ਜਦੋਂ ਆਪਣਾ ਦੁਪੱਟਾ ਚੱਕਣ ਲੱਗੀ ਤਾਂ ਬੈੱਡ ਦੀ ਚਾਦਰ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਚਾਦਰ ਪੂਰੀ ਤਰ੍ਹਾਂ ਬਿਖਰੀ ਹੋਈ ਸੀ, ਜਦੋਂ ਕਿ ਮੈਂ ਤਾਂ ਇੱਕ ਕੋਨੇ 'ਤੇ ਹੀ ਪਈ ਰਹਿੰਦੀ ਸੀ, ਪਰ ਚਾਦਰ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਬੈੱਡ 'ਤੇ ਕੁਸ਼ਤੀ ਕਰਕੇ ਉੱਠਿਆ ਹੋਵੇ। ਇਹ ਗੱਲ ਮੇਰੇ ਹੋਸ਼ ਉਡਾਉਣ ਲਈ ਕਾਫੀ ਸੀ। ਜਦੋਂ ਉਹ ਮੇਰੇ ਕਮਰੇ 'ਚੋਂ ਬਾਹਰ ਨਿਕਲਣ ਲੱਗਿਆ ਤਾਂ ਮੈਂ ਉਸ ਨੂੰ ਕਿਹਾ ਕਿ ਮੇਰੀ ਗੱਲ ਸੁਣ। ਉਹ ਕਹਿਣ ਲੱਗਿਆ, ਜੀ ਮਾਲਕਣ। ਮੈਂ ਉਸ ਨੂੰ ਪੁੱਛਿਆ ਕਿ ਰਾਤ ਨੂੰ ਤੂੰ ਕਿੱਥੇ ਸੁੱਤਾ ਸੀ? ਇਸ ਸਵਾਲ 'ਤੇ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਕਹਿਣ ਲੱਗਿਆ, ਮਾਲਕਣ, ਮੈਂ ਤਾਂ ਤੁਹਾਡੇ ਸਾਹਮਣੇ ਜ਼ਮੀਨ ਉੱਤੇ ਬਿਸਤਰਾ ਲਗਾ ਕੇ ਸੁੱਤਾ ਸੀ, ਤੁਸੀਂ ਇਸ ਤਰ੍ਹਾਂ ਕਿਉਂ ਪੁੱਛ ਰਹੇ ਹੋ? ਮੈਂ ਕਿਹਾ, ਕੁਝ ਨਹੀਂ, ਤੂੰ ਜਾ। ਪਰ ਮੈਂ ਫਿਰ ਉਸ ਨੂੰ ਰੋਕਿਆ ਅਤੇ ਕਿਹਾ ਕਿ ਅੱਜ ਤੋਂ ਬਾਅਦ ਮੇਰੇ ਬਿਨਾਂ ਪੁੱਛੇ ਮੇਰਾ ਬਾਥਰੂਮ ਇਸਤੇਮਾਲ ਨਾ ਕਰੀਂ। ਉਹ ਕਹਿਣ ਲੱਗਿਆ, ਮਾਲਕਣ ਸੌਰੀ, ਮੈਂ ਅੱਜ ਤੋਂ ਬਾਅਦ ਤੁਹਾਡਾ ਬਾਥਰੂਮ ਇਸਤੇਮਾਲ ਨਹੀਂ ਕਰਾਂਗਾ। ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੈਂ ਮਹਿਸੂਸ ਕੀਤਾ ਕਿ ਮੇਰੀ ਕਮਰ ਵਿੱਚ ਹਲਕਾ ਜਿਹਾ ਦਰਦ ਸੀ। ਮੈਨੂੰ ਥਕਾਵਟ ਹੋ ਰਹੀ ਸੀ। ਮੇਰਾ ਦਿਲ ਨਹੀਂ ਕਰ ਰਿਹਾ ਸੀ ਕਿ ਮੈਂ ਉੱਠ ਕੇ ਘਰ ਦੇ ਕੰਮ ਕਰਾਂ। ਮੈਂ ਵਾਪਸ ਆਪਣੇ ਕਮਰੇ ਵਿੱਚ ਹੀ ਜਾ ਕੇ ਬੈਠ ਗਈ ਅਤੇ ਰਾਜੂ ਨੂੰ ਆਵਾਜ਼ ਮਾਰੀ। ਉਹ ਉਸੇ ਸਮੇਂ ਹੀ ਮੇਰੇ ਕਮਰੇ ਵਿੱਚ ਆ ਗਿਆ ਅਤੇ ਕਹਿਣ ਲੱਗਿਆ, ਜੀ ਮਾਲਕਿਨ। ਮੈਂ ਉਸ ਨੂੰ ਕਿਹਾ ਕਿ ਮੇਰੇ ਲਈ ਇੱਕ ਕੱਪ ਚਾਹ ਬਣਾ ਦੇ, ਅੱਜ ਮੇਰੀ ਤਬੀਅਤ ਠੀਕ ਨਹੀਂ ਹੈ। ਉਹ ਕਹਿਣ ਲੱਗਿਆ, ਹਾਂ ਮਾਲਕਿਨ, ਇਸ ਤਰ੍ਹਾਂ ਦੇ ਕੰਮਾਂ ਵਿੱਚ ਕਦੇ-ਕਦੇ ਤਬੀਅਤ ਖਰਾਬ ਹੋ ਜਾਂਦੀ ਹੈ। ਮੈਂ ਸੋਚਣ ਲੱਗੀ ਕਿ ਮੈਂ ਇਸ ਤਰ੍ਹਾਂ ਦਾ ਵੀ ਕਿਹੜਾ ਕੰਮ ਕੀਤਾ ਹੈ ਜੋ ਰਾਜੂ ਮੈਨੂੰ ਇਸ ਤਰ੍ਹਾਂ ਦਾ ਬੋਲ ਰਿਹਾ ਹੈ। ਜਦੋਂ ਮੈਂ ਕਮਰੇ ਤੋਂ ਬਾਹਰ ਗਈ ਤਾਂ ਰਾਜੂ ਆਪਣੇ ਕੰਮਾਂ ਵਿੱਚ ਬਿਜ਼ੀ ਸੀ। ਮੈਂ ਆਪਣੇ ਪਤੀ ਨੂੰ ਫੋਨ ਕੀਤਾ ਅਤੇ ਕਿਹਾ ਕਿ ਤੁਸੀਂ ਕਦੋਂ ਵਾਪਸ ਆਵੋਗੇ? ਉਹ ਕਹਿਣ ਲੱਗਿਆ ਕਿ ਕੀ ਹੋਇਆ? ਅਜੇ ਤਾਂ ਮੈਨੂੰ ਗਏ ਨੂੰ 2 ਹੀ ਦਿਨ ਹੋਏ ਹਨ। ਪਤਾ ਹੈ ਨਾ, ਜਦੋਂ ਮੈਂ ਦੂਜੇ ਸ਼ਹਿਰ ਵਿੱਚ ਜਾਂਦਾ ਹਾਂ ਤਾਂ ਮੈਨੂੰ 2-3 ਦਿਨ ਲੱਗ ਜਾਂਦੇ ਹਨ। ਪਹਿਲਾਂ ਤਾਂ ਤੂੰ ਇਸ ਤਰ੍ਹਾਂ ਦੇ ਸਵਾਲ ਨਹੀਂ ਕਰਦੀ ਸੀ। ਸੋਨੀ ਦੀ ਗੱਲ ਵੀ ਠੀਕ ਸੀ, ਪਰ ਪਤਾ ਨਹੀਂ ਅੱਜ ਮੈਨੂੰ ਕਿਉਂ ਅਜੀਬ ਜਿਹਾ ਲੱਗ ਰਿਹਾ ਸੀ। ਉਹ ਕਹਿਣ ਲੱਗਿਆ ਕਿ ਫੋਨ ਕੱਟ ਦਿਓ, ਮੈਂ ਮੀਟਿੰਗ ਵਿੱਚ ਬਿਜ਼ੀ ਹਾਂ, ਮੈਂ ਤੁਹਾਨੂੰ ਰਾਤ ਨੂੰ ਫੋਨ ਕਰਾਂਗਾ। ਅਤੇ ਫੇਰ ਪੁੱਛਣ ਲੱਗਿਆ ਕਿ ਰਾਜੂ ਠੀਕ ਕੰਮ ਕਰ ਰਿਹਾ ਹੈ? ਮੈਂ ਕਿਹਾ, ਹਾਂ, ਉਹ ਕੰਮ ਤਾਂ ਠੀਕ ਕਰ ਰਿਹਾ ਹੈ। ਮੇਰੀ ਆਵਾਜ਼ ਸੁਣ ਕੇ ਉਹ ਕਹਿਣ ਲੱਗਿਆ ਕਿ ਤੁਹਾਡੀ ਤਬੀਅਤ ਤਾਂ ਠੀਕ ਹੈ?
ਮੈਨੂੰ ਤੂੰ ਠੀਕ ਨਹੀਂ ਲੱਗ ਰਹੀ, ਕੀ ਹੋਇਆ ਹੈ ਤੁਹਾਨੂੰ? ਅਸੀਂ ਦੋਵੇਂ ਪਤੀ ਪਤਨੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ ਅਤੇ ਅਸੀਂ ਇੱਕ ਦੂਜੇ ਦੇ ਲਹਿਜੇ ਤੋਂ ਹੀ ਜਾਣ ਜਾਂਦੇ ਸੀ ਕਿ ਸਾਹਮਣੇ ਵਾਲਾ ਪਰੇਸ਼ਾਨ ਹੈ ਜਾਂ ਨਹੀਂ। ਮੈਂ ਲੰਬਾ ਸਾਹ ਲਿਆ ਅਤੇ ਆਪਣੇ ਪਤੀ ਨੂੰ ਕਿਹਾ ਕਿ ਕੁਝ ਨਹੀਂ, ਮੇਰੀ ਤਬੀਅਤ ਥੋੜ੍ਹੀ ਖਰਾਬ ਹੋ ਰਹੀ ਹੈ, ਮੇਰਾ ਸਰੀਰ ਥੱਕਿਆ ਥੱਕਿਆ ਮਹਿਸੂਸ ਹੋ ਰਿਹਾ ਹੈ। ਸਾਹਮਣੇ ਖੜ੍ਹਾ ਹੋਇਆ ਰਾਜੂ ਮੈਨੂੰ ਅੱਖਾਂ ਫਾੜ ਫਾੜ ਕੇ ਦੇਖ ਰਿਹਾ ਸੀ। ਉਸ ਦੀਆਂ ਨਜ਼ਰਾਂ ਮੇਰੇ ਵਜੂਦ ਉੱਤੇ ਪੈਂਦੀਆਂ ਹੋਈਆਂ ਮਹਿਸੂਸ ਹੋ ਰਹੀਆਂ ਸੀ। ਇਹ ਸਾਡੇ ਪਤੀ ਪਤਨੀ ਦਾ ਮਸਲਾ ਸੀ, ਇਸ ਲਈ ਮੈਂ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਥੋੜ੍ਹਾ ਸਮਾਂ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਫੋਨ ਰੱਖ ਦਿੱਤਾ ਕਿ ਉਹਨਾਂ ਦੀ ਮੀਟਿੰਗ ਸੀ। ਮੈਂ ਆਪਣੇ ਕਮਰੇ ਵਿੱਚ ਜਾ ਕੇ ਬੈੱਡ 'ਤੇ ਪੈ ਗਈ। ਥੋੜ੍ਹੇ ਸਮੇਂ ਬਾਅਦ ਦਰਵਾਜ਼ਾ ਖੁੱਲ੍ਹਿਆ ਤੇ ਸਾਹਮਣੇ ਰਾਜੂ ਸੀ। ਉਹ ਕਹਿਣ ਲੱਗਿਆ, ਮਾਲਕਣ, ਕੀ ਹੋਇਆ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ? ਮੈਂ ਆਪਣੀਆਂ ਅੱਖਾਂ ਬੰਦ ਕਰਕੇ ਨਾਂਹ ਵਿੱਚ ਸਿਰ ਹਿਲਾਇਆ ਅਤੇ ਕਿਹਾ, ਨਹੀਂ, ਬਸ ਕੁਝ ਸਮਾਂ ਆਰਾਮ ਕਰਨਾ ਚਾਹੁੰਦੀ ਹਾਂ। ਮੈਂ ਮਹਿਸੂਸ ਕਰ ਰਹੀ ਸੀ ਕਿ ਜਿਵੇਂ ਉਹ ਦਰਵਾਜ਼ੇ ਦੇ ਕੋਲ ਖੜ੍ਹਾ ਹੋਇਆ ਮੈਨੂੰ ਹੀ ਦੇਖ ਰਿਹਾ ਹੋਵੇ। ਉਹ ਮੇਰੇ ਕੋਲ ਆ ਗਿਆ ਤੇ ਕਹਿਣ ਲੱਗਿਆ ਕਿ ਮਾਲਕਣ, ਮੈਨੂੰ ਲੱਗਦਾ ਹੈ ਤੁਹਾਡੀ ਤਬੀਅਤ ਠੀਕ ਨਹੀਂ ਹੈ, ਮੈਂ ਤੁਹਾਡੇ ਸਿਰ ਦੀ ਮਾਲਿਸ਼ ਕਰ ਦਿੰਦਾ ਹਾਂ, ਮੈਂ ਬਹੁਤ ਚੰਗੀ ਮਾਲਿਸ਼ ਕਰਦਾ ਹਾਂ। ਪਰ ਮੈਂ ਉਸ ਨੂੰ ਮਨ੍ਹਾ ਕਰ ਦਿੱਤਾ। ਮੈਂ ਉਸ ਨੂੰ ਕਿਹਾ ਕਿ ਮੇਰੇ ਲਈ ਬਸ ਇੱਕ ਕੱਪ ਅਦਰਕ ਵਾਲੀ ਚਾਹ ਬਣਾ ਦੇ, ਸ਼ਾਇਦ ਉਸ ਨਾਲ ਮੇਰਾ ਸਿਰ ਠੀਕ ਹੋ ਜਾਵੇ। ਉਹ ਚਲਾ ਗਿਆ। ਥੋੜ੍ਹੇ ਸਮੇਂ ਬਾਅਦ ਉਹ ਚਾਹ ਬਣਾ ਕੇ ਲੈ ਕੇ ਆਇਆ, ਪਰ ਮੈਨੂੰ ਚਾਹ ਪੀਣ ਵਿੱਚ ਕੌੜੀ ਲੱਗ ਰਹੀ ਸੀ। ਹੋ ਸਕਦਾ ਸੀ ਸ਼ਾਇਦ ਉਸ ਨੇ ਅਦਰਕ ਜ਼ਿਆਦਾ ਪਾ ਦਿੱਤੀ ਸੀ, ਪਰ ਚਾਹ ਪੀਣ ਤੋਂ ਬਾਅਦ ਮੈਨੂੰ ਸਕੂਨ ਜਿਹਾ ਮਹਿਸੂਸ ਹੋਇਆ ਸੀ। ਚਾਹ ਪੀ ਕੇ ਮੈਂ ਗੂੜ੍ਹੀ ਨੀਂਦ ਵਿੱਚ ਸੋ ਗਈ। ਮੈਨੂੰ ਇਸ ਗੱਲ ਦੀ ਬਿਲਕੁਲ ਵੀ ਪਰਵਾਹ ਨਹੀਂ ਸੀ, ਕਿਉਂਕਿ ਮੈਨੂੰ ਰਾਜੂ 'ਤੇ ਬਹੁਤ ਭਰੋਸਾ ਸੀ। ਉਸ ਨੇ ਮੇਰੀ ਮੌਜੂਦਗੀ ਵਿੱਚ ਵੀ ਪੂਰੇ ਘਰ ਨੂੰ ਬਹੁਤ ਚੰਗੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਸੀ, ਮੈਂ ਘੜੀ ਵੱਲ ਦੇਖਿਆ ਤਾਂ 10 ਵੱਜ ਚੁੱਕੇ ਸਨ। ਭੁੱਖ ਦੇ ਕਾਰਨ ਮੇਰੀ ਹਾਲਤ ਖਰਾਬ ਹੋ ਰਹੀ ਸੀ। ਮੈਂ ਸਵੇਰ ਦਾ ਇੱਕ ਕੱਪ ਚਾਹ ਤੋਂ ਬਿਨਾਂ ਕੁਝ ਵੀ ਨਹੀਂ ਪੀਤਾ ਸੀ। ਰਾਜੂ ਮੈਨੂੰ ਦੇਖ ਕੇ ਮੇਰੇ ਕੋਲ ਆਇਆ ਅਤੇ ਕਹਿਣ ਲੱਗਿਆ, ਮਾਲਕਿਨ, ਹੁਣ ਤੁਹਾਡੀ ਤਬੀਅਤ ਕਿਵੇਂ ਹੈ? ਜੇਕਰ ਤੁਹਾਡੀ ਤਬੀਅਤ ਠੀਕ ਹੈ ਤਾਂ ਮੈਂ ਤੁਹਾਡੇ ਲਈ ਖਾਣਾ ਲਗਾ ਦੇਵਾਂ। ਮੈਂ ਉਸ ਨੂੰ ਕਿਹਾ ਕਿ ਤੂੰ ਸਮਾਂ ਦੇਖਿਆ ਹੈ, 10 ਵੱਜ ਗਏ ਹਨ, ਤੂੰ ਮੈਨੂੰ ਜਗਾਇਆ ਕਿਉਂ ਨਹੀਂ? ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਿਆ, ਮਾਲਕਿਨ, ਸੌਂਦੇ ਹੋਏ ਤੁਸੀਂ ਬਹੁਤ ਪਿਆਰੇ ਲੱਗ ਰਹੇ ਸੀ, ਇਸ ਲਈ ਮੈਂ ਤੁਹਾਨੂੰ ਜਗਾਉਣਾ ਠੀਕ ਨਹੀਂ ਸਮਝਿਆ। ਮੈਂ ਹੈਰਾਨੀ ਨਾਲ ਉਸ ਨੂੰ ਦੇਖਣ ਲੱਗੀ ਅਤੇ ਕਿਹਾ, ਕੀ ਮਤਲਬ ਹੈ ਤੇਰਾ? ਉਹ ਕਹਿਣ ਲੱਗਿਆ, ਮਾਲਕਿਨ, ਤੁਸੀਂ ਬਹੁਤ ਸਕੂਨ ਦੀ ਨੀਂਦ ਲੈ ਰਹੇ ਸੀ, ਇਸ ਲਈ ਮੈਂ ਤੁਹਾਨੂੰ ਜਗਾਇਆ ਨਹੀਂ ਅਤੇ ਵੈਸੇ ਵੀ ਮੈਂ ਤੁਹਾਡਾ ਨੌਕਰ ਹਾਂ ਅਤੇ ਮੈਂ ਘਰ ਦੇ ਸਾਰੇ ਕੰਮ ਕਰ ਦਿੱਤੇ ਸੀ। ਫੇਰ ਰਾਜੂ ਨੇ ਟੇਬਲ 'ਤੇ ਖਾਣਾ ਲਗਾ ਦਿੱਤਾ। ਸੱਚਮੁੱਚ ਉਸ ਦੇ ਹੱਥ ਵਿੱਚ ਜਾਦੂ ਸੀ। ਉਸ ਨੇ ਬਹੁਤ ਹੀ ਚੰਗਾ ਖਾਣਾ ਬਣਾਇਆ ਸੀ। ਉਸ ਦਿਨ ਮੈਂ ਪੇਟ ਭਰ ਕੇ ਖਾਣਾ ਖਾਧਾ। ਉਹ ਦੂਰ ਖੜ੍ਹਾ ਹੋਇਆ ਮੈਨੂੰ ਦੇਖ ਰਿਹਾ ਸੀ। ਮੈਂ ਉਸ ਨੂੰ ਕੁਰਸੀ 'ਤੇ ਬੈਠਣ ਲਈ ਕਿਹਾ। ਉਸੇ ਸਮੇਂ ਮੇਰੇ ਪਤੀ ਦਾ ਫੋਨ ਆ ਗਿਆ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਆਪਣੇ ਪਤੀ ਨਾਲ ਗੱਲ ਕਰਨ ਲੱਗੀ। 2 ਘੰਟੇ ਹੋ ਗਏ ਸੀ ਮੈਨੂੰ ਆਪਣੇ ਪਤੀ ਨਾਲ ਫੋਨ ਤੇ ਗੱਲ ਕਰਦੀ ਨੂੰ। ਰਾਜੂ ਬਾਹਰ ਦਰਵਾਜ਼ੇ ਤੇ ਖੜਾ ਉੱਚੀ ਉੱਚੀ ਬੋਲ ਰਿਹਾ ਸੀ ਕਿ ਮਾਲਕਨ, ਹੁਣ ਕਿੰਨੀ ਦੇਰ ਤੱਕ ਗੱਲ ਕਰੋਗੇ, ਮੈਨੂੰ ਨੀਂਦ ਆ ਰਹੀ ਆ। ਯਕੀਨਨ ਉਸ ਦੀ ਗੱਲ ਮੇਰੇ ਪਤੀ ਨੇ ਸੁਣ ਲਈ ਸੀ। ਮੇਰਾ ਪਤੀ ਕਹਿਣ ਲੱਗਿਆ ਕਿ ਰਾਜੂ ਕਿੱਥੇ ਸੌਣ ਦੀ ਗੱਲ ਕਰ ਰਿਹਾ ਹੈ। ਮੈਂ ਉਸ ਨੂੰ ਕੀ ਜਵਾਬ ਦਿੰਦੀ? ਮੈਂ ਗੱਲ ਨੂੰ ਸੰਭਾਲਦੇ ਹੋਏ ਕਿਹਾ ਕਿ ਕੁਝ ਨਹੀਂ, ਬਾਹਰ ਠੰਡ ਹੁੰਦੀ ਹੈ, 2-3 ਦਿਨਾਂ ਤੋਂ ਬਾਹਰ ਠੰਡ ਵੀ ਬਹੁਤ ਵੱਧ ਰਹੀ ਹੈ, ਇਸ ਲਈ ਉਹ ਕਮਰੇ ਵਿੱਚ ਹੀ ਸੌਂਦਾ ਹੈ। ਕੱਲ੍ਹ ਰਾਤ ਉਹ ਇੱਥੇ ਮੇਰੇ ਕਮਰੇ ਵਿੱਚ ਹੀ ਜ਼ਮੀਨ ਤੇ ਬਿਸਤਰਾ ਵਿਛਾ ਕੇ ਸੋ ਗਿਆ ਸੀ। ਉਹ ਕੁਝ ਸਮੇਂ ਤੱਕ ਚੁੱਪ ਰਿਹਾ ਅਤੇ ਫੇਰ ਕਹਿਣ ਲੱਗਿਆ ਕਿ ਰਾਜੂ ਨੂੰ ਸਿਰ ਤੇ ਚੜ੍ਹਾਉਣ ਦੀ ਜ਼ਰੂਰਤ ਨਹੀਂ ਹੈ, ਉਸ ਨੂੰ ਬਾਹਰ ਵਿਹੜੇ ਵਿੱਚ ਹੀ ਸੌਣ ਲਈ ਕਹਿ ਦਿਓ। ਹੁਣ ਇੰਨੀ ਠੰਡ ਵੀ ਨਹੀਂ ਹੈ, ਤੁਸੀਂ ਘਰ ਦਾ ਦੂਜਾ ਕਮਰਾ ਵਿਹਲਾ ਕਰ ਦਿਓ, ਉਹ ਉੱਥੇ ਆਪਣਾ ਬਿਸਤਰਾ ਵਿਛਾ ਕੇ ਸੌਂ ਜਾਇਆ ਕਰੇਗਾ। ਮੈਂ ਆਪਣੇ ਪਤੀ ਦੀ ਗੱਲ ਸਮਝ ਗਈ ਸੀ। ਮੈਂ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਬਾਹਰ ਆਈ ਅਤੇ ਰਾਜੂ ਨੂੰ ਕਹਿ ਦਿੱਤਾ ਕਿ ਤੂੰ ਇੱਥੇ ਵਿਹੜੇ ਵਿੱਚ ਹੀ ਆਪਣਾ ਬਿਸਤਰਾ ਵਿਛਾ ਕੇ ਸੌਂ ਜਾ, ਮੈਂ ਤੈਨੂੰ ਆਪਣੇ ਕਮਰੇ ਵਿੱਚ ਨਹੀਂ ਰੱਖ ਸਕਦੀ, ਤੇਰੇ ਕਾਰਨ ਮੈਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਮੇਰੀ ਗੱਲ ਸੁਣ ਕੇ ਉਸਨੇ ਲੰਬਾ ਸਾਹ ਲਿਆ ਅਤੇ ਮੈਨੂੰ ਦੇਖਿਆ ਅਤੇ ਫੇਰ ਕਹਿਣ ਲੱਗਿਆ ਕਿ ਠੀਕ ਹੈ, ਮੈਂ ਤਾਂ ਤੁਹਾਨੂੰ ਆਪਣੀ ਮਾਲਕਿਨ ਸਮਝਦਾ ਸੀ, ਪਰ ਤੁਹਾਨੂੰ ਤਾਂ ਮੇਰੇ ਤੇ ਵਿਸ਼ਵਾਸ ਹੀ ਨਹੀਂ ਹੈ। ਅਜਿਹਾ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਮੋਟੇ-ਮੋਟੇ ਹੰਝੂ ਆ ਗਏ। ਇਸ ਸਮੇਂ ਮੈਂ ਬਹੁਤ ਸ਼ਰਮਿੰਦਗੀ ਮਹਿਸੂਸ ਕਰ ਰਹੀ ਸੀ। ਇਹ ਬਹੁਤ ਭੋਲਾ ਭਾਲਾ ਸੀ, ਮੈਂ ਇਸ ਤੇ ਕਿਵੇਂ ਸ਼ੱਕ ਕਰ ਸਕਦੀ ਸੀ? ਪਰ ਇਹ ਮੇਰੇ ਪਤੀ ਦਾ ਹੁਕਮ ਸੀ, ਜੋ ਉਸ ਦੀ ਗੈਰ ਮੌਜੂਦਗੀ ਵਿੱਚ ਮੰਨਣਾ ਮੇਰੇ ਲਈ ਜ਼ਰੂਰੀ ਸੀ। ਮੈਂ ਉਸ ਨੂੰ ਕਿਹਾ, ਨਹੀਂ, ਅਜਿਹੀ ਗੱਲ ਨਹੀਂ ਹੈ, ਪਰ ਫਿਰ ਵੀ ਤੂੰ ਇੱਥੇ ਵਿਹੜੇ ਵਿੱਚ ਹੀ ਸੌਂ ਜਾ ਅਤੇ ਹਾਂ, ਸਵੇਰੇ ਉੱਠ ਕੇ ਤੈਨੂੰ ਨਾਸ਼ਤਾ ਬਣਾਉਣ ਦੀ ਜ਼ਰੂਰਤ ਨਹੀਂ ਹੈ, ਮੈਂ ਖੁਦ ਬਣਾ ਲਵਾਂਗੀ। ਉਸ ਨੂੰ ਇਹ ਸਭ ਕਹਿਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਇੰਨਾ ਸੌਣ ਤੋਂ ਬਾਅਦ ਵੀ ਮੈਨੂੰ ਬਹੁਤ ਨੀਂਦ ਆ ਰਹੀ ਸੀ। ਮੈਂ ਆਪਣੇ ਕਮਰੇ ਵਿੱਚ ਲਾਈਟ ਜਗਾ ਕੇ ਕਹਾਣੀਆਂ ਦੀ ਕਿਤਾਬ ਪੜ੍ਹਨ ਲੱਗੀ, ਪਰ ਪਤਾ ਨਹੀਂ ਕਿਉਂ ਅੱਜ ਨੀਂਦ ਨੇ ਮੈਨੂੰ ਬਿਲਕੁਲ ਸੁੰਨ ਕਰ ਦਿੱਤਾ ਸੀ ਅਤੇ ਮੈਂ ਬੈਠੇ-ਬੈਠੇ ਹੀ ਸੋ ਗਈ। ਰਾਤ ਦਾ ਪਤਾ ਨਹੀਂ ਕਿਹੜਾ ਸਮਾਂ ਸੀ ਜਦੋਂ ਮੇਰੀ ਅੱਖ ਖੁੱਲ੍ਹੀ, ਪਰ ਮੈਂ ਇਹ ਸਮਝ ਰਹੀ ਸੀ ਕਿ ਮੇਰਾ ਪਤੀ ਮੇਰੇ ਕੋਲ ਮੌਜੂਦ ਹੈ, ਪਰ ਜਦੋਂ ਮੈਂ ਅੱਖ ਖੋਲ੍ਹ ਕੇ ਉਹ ਮੰਜ਼ਰ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਮੇਰਾ ਪਤੀ ਤਾਂ ਘਰ ਵਿੱਚ ਮੌਜੂਦ ਨਹੀਂ ਸੀ ਅਤੇ ਜੋ ਮੰਜ਼ਰ ਮੈਂ ਦੇਖਿਆ ਉਸ ਤੋਂ ਬਾਅਦ ਮੈਂ ਹੈਰਾਨ ਰਹਿ ਗਈ ਸੀ, ਕਿਉਂਕਿ ਰਾਜੂ ਦਬੇ ਦਬੇ ਪੈਰਾਂ ਨਾਲ ਆਪਣੀ ਸ਼ਰਟ ਨੂੰ ਚੱਕ ਕੇ ਕਮਰੇ ਤੋਂ ਬਾਹਰ ਜਾ ਰਿਹਾ ਸੀ। ਉਸ ਦੇ ਇਸ ਤਰ੍ਹਾਂ ਦੇ ਰਵੱਈਏ ਤੋਂ ਮੈਂ ਜਿੰਨੀ ਹੈਰਾਨ ਹੁੰਦੀ, ਓਨਾ ਹੀ ਘੱਟ ਸੀ। ਉਸ ਸਮੇਂ ਇਹ ਸਭ ਦੇਖ ਕੇ ਤਾਂ ਮੇਰੇ ਰੋਂਗਟੇ ਖੜ੍ਹੇ ਹੋ ਗਏ ਸੀ। ਉਸ ਨੇ ਮੇਰੀ ਇੱਜ਼ਤ ਨੂੰ ਬਰਬਾਦ ਕਰ ਦਿੱਤਾ ਸੀ। ਹੁਣ ਮੈਨੂੰ ਰਾਜੂ ਤੋਂ ਡਰ ਲੱਗਣ ਲੱਗਿਆ ਸੀ। ਅੱਜ ਮੇਰਾ ਪੂਰਾ ਸਰੀਰ ਦਰਦ ਨਾਲ ਚਕਨਾਚੂਰ ਹੋ ਰਿਹਾ ਸੀ। ਉਸ ਨੇ ਮੇਰੇ ਨਾਲ ਬਿਲਕੁਲ ਵੀ ਚੰਗਾ ਨਹੀਂ ਕੀਤਾ ਸੀ। ਮੈਂ ਜਲਦੀ ਉੱਠ ਕੇ ਵਾਸ਼ਰੂਮ ਵਿੱਚ ਚਲੀ ਗਈ। ਉਸ ਸਮੇਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਉਸ ਨੌਕਰ ਨੇ ਮੇਰੇ ਨਾਲ ਗਲਤ ਕੀਤਾ ਹੈ। ਮੈਂ ਆਪਣੇ ਕਮਰੇ ਨੂੰ ਲੌਕ ਲਾ ਲਿਆ ਅਤੇ ਉਸ ਤੋਂ ਬਾਅਦ ਤਾਂ ਮੈਂ ਸੋ ਵੀ ਨਹੀਂ ਸਕੀ। ਵਾਰ-ਵਾਰ ਮੇਰੇ ਦਿਮਾਗ ਵਿੱਚ ਇੱਕ ਹੀ ਸਵਾਲ ਆ ਰਿਹਾ ਸੀ ਕਿ ਉਹ 17 ਸਾਲ ਦਾ ਨੌਕਰ ਇਹ ਸਭ ਕੁਝ ਕਿਵੇਂ ਕਰ ਸਕਦਾ ਹੈ ਅਤੇ ਮੈਂ ਕਿਵੇਂ ਆਪਣੇ ਆਪ ਨਾਲ ਇਹ ਸਭ ਕੁਝ ਹੋਣ ਦਿੱਤਾ। ਉਸ ਸਮੇਂ ਮੈਨੂੰ ਹੋਸ਼ ਕਿਉਂ ਨਹੀਂ ਆਇਆ ਸੀ? ਇਹ ਸੋਚ-ਸੋਚ ਕੇ ਮੈਂ ਪਾਗਲ ਹੋ ਰਹੀ ਸੀ। ਜਦੋਂ ਸਵੇਰੇ ਮੈਂ ਦੇਖਿਆ ਕਿ ਰਾਜੂ ਤਾਂ ਵਿਹੜੇ ਵਿੱਚ ਸੋ ਰਿਹਾ ਸੀ। ਮੈਂ ਬਿਨਾਂ ਸਬੂਤ ਤੇ ਉਸ 'ਤੇ ਇਲਜ਼ਾਮ ਵੀ ਨਹੀਂ ਲਗਾ ਸਕਦੀ ਸੀ, ਪਰ ਮੈਂ ਉਸ ਨੂੰ ਨਜ਼ਰਅੰਦਾਜ਼ ਕਰਦੇ ਹੋਏ ਆਪਣੇ ਘਰ ਦੇ ਕੰਮ ਕਰਨ ਲੱਗੀ। ਮੈਂ ਉਸ ਸਮੇਂ ਗੌਰ ਕੀਤੀ ਕਿ ਬਸ ਉਹ ਉਮਰ ਵਿੱਚ ਹੀ ਛੋਟਾ ਹੈ, ਜਦੋਂ ਕਿ ਉਹ ਤਜਰਬੇ ਅਤੇ ਨਜ਼ਰ ਤੋਂ ਹੈਵਾਨ ਲੱਗ ਰਿਹਾ ਸੀ। ਹੁਣ ਮੈਨੂੰ ਸਮਝ ਆਉਣ ਲੱਗਿਆ ਸੀ, ਸ਼ਾਇਦ ਉਹ ਮੈਨੂੰ ਬੇਹੋਸ਼ੀ ਦੀ ਦਵਾਈ ਦੇਣ ਲੱਗਿਆ ਸੀ, ਜਿਸ ਕਾਰਨ ਮੈਂ ਜਲਦੀ ਸੌਂ ਜਾਂਦੀ ਸੀ। ਪਰ ਅੱਜ ਮੈਂ ਪੂਰੀ ਤਰ੍ਹਾਂ ਸਾਵਧਾਨ ਸੀ। ਉਹ ਮੇਰੇ ਕਮਰੇ ਵਿੱਚ ਆਇਆ ਤੇ ਮੈਨੂੰ ਦੇਖ ਕੇ ਕਹਿਣ ਲੱਗਿਆ, ਮਾਲਕਿਨ, ਤੁਹਾਡੇ ਕਮਰੇ ਵਿੱਚੋਂ ਤਾਂ ਅਜੀਬ ਜਿਹੀ ਬਦਬੂ ਆ ਰਹੀ ਹੈ। ਮੈਂ ਤੁਹਾਡੇ ਕਮਰੇ ਵਿੱਚ ਏਅਰ ਫਰੈਸ਼ਨਰ ਛਿੜਕ ਦਿੰਦਾ ਹਾਂ। ਮੈਂ ਉਸ ਵੱਲ ਦੇਖਿਆ ਤੇ ਨਾਂਹ ਵਿੱਚ ਸਿਰ ਹਿਲਾ ਦਿੱਤਾ, ਜਦੋਂ ਕਿ ਮੈਨੂੰ ਤਾਂ ਆਦਤ ਸੀ, ਮੈਂ ਹਰ ਰੋਜ਼ ਆਪਣੇ ਕਮਰੇ ਵਿੱਚ ਏਅਰ ਫਰੈਸ਼ਨਰ ਛਿੜਕ ਕੇ ਹੀ ਸੌਂਦੀ ਸੀ, ਪਰ ਅੱਜ ਮੈਂ ਆਪਣੇ ਕਮਰੇ ਵਿੱਚ ਏਅਰ ਫਰੈਸ਼ਨਰ ਵੀ ਨਹੀਂ ਛਿੜਕਿਆ ਸੀ। ਮੈਂ ਵੈਸੇ ਹੀ ਸੌਣ ਦਾ ਡਰਾਮਾ ਕੀਤਾ। ਮੈਂ ਮਹਿਸੂਸ ਕੀਤਾ ਕਿ ਥੋੜ੍ਹੇ ਸਮੇਂ ਬਾਅਦ ਰਾਜੂ ਕਮਰੇ ਵਿੱਚ ਆਇਆ ਤੇ ਉਹ ਮੈਨੂੰ ਜਗਾਉਣ ਲੱਗਿਆ, ਮਾਲਕਿਨ, ਜਾਗ ਰਹੇ ਹੋ ਜਾਂ ਸੋ ਗਏ? ਤੁਹਾਡਾ ਰਾਜੂ ਆ ਗਿਆ ਹੈ ਤੁਹਾਡੇ ਨਾਲ ਰਾਤ ਗੁਜ਼ਾਰਨ ਲਈ। ਹੁਣ ਉਸ ਨੂੰ ਯਕੀਨ ਹੋ ਗਿਆ ਸੀ ਕਿ ਮੈਂ ਸੋ ਗਈ ਹਾਂ। ਉਹ ਆਪਣੀ ਅਸਲੀਅਤ ਦਿਖਾਉਣ ਲੱਗਿਆ। ਮੈਂ ਆਪਣੇ ਸਰੀਰ 'ਤੇ ਕਿਸੇ ਦੀ ਛੋਹ ਮਹਿਸੂਸ ਕਰ ਰਹੀ ਸੀ। ਉਸੇ ਸਮੇਂ ਦਰਵਾਜ਼ਾ ਖੁੱਲ੍ਹਿਆ ਤੇ ਮੇਰਾ ਪਤੀ ਕਮਰੇ ਵਿੱਚ ਆ ਗਿਆ, ਜਦੋਂ ਕਿ ਉਸ ਸਮੇਂ ਰਾਜੂ ਨੇ ਆਪਣੀ ਸ਼ਰਟ ਉਤਾਰੀ ਹੋਈ ਸੀ। ਉਹ ਆਪਣੇ ਮਾਲਿਕ ਨੂੰ ਦੇਖ ਕੇ ਘਬਰਾ ਗਿਆ। ਉਸੇ ਸਮੇਂ ਮੈਂ ਵੀ ਉੱਠ ਗਈ। ਮੈਨੂੰ ਹੋਸ਼ ਵਿੱਚ ਅਤੇ ਆਪਣੇ ਮਾਲਿਕ ਨੂੰ ਸਾਹਮਣੇ ਦੇਖ ਕੇ ਰਾਜੂ ਦੇ ਪਸੀਨੇ ਛੁੱਟਣ ਲੱਗੇ ਸੀ। ਦਰਅਸਲ ਜੋ ਕੁਝ ਮੇਰੇ ਨਾਲ ਹੋ ਰਿਹਾ ਸੀ ਅਤੇ ਜੋ ਮੈਂ ਮਹਿਸੂਸ ਕਰ ਰਹੀ ਸੀ, ਉਸ ਬਾਰੇ ਮੈਂ ਆਪਣੇ ਪਤੀ ਨੂੰ ਪਹਿਲਾਂ ਹੀ ਦੱਸ ਚੁੱਕੀ ਸੀ। ਮੈਂ ਉਹਨਾਂ ਔਰਤਾਂ ਵਿੱਚੋਂ ਨਹੀਂ ਸੀ ਜੋ ਕਿਸੇ ਦੂਜੇ ਮਰਦ ਦੇ ਚੱਕਰ ਵਿੱਚ ਆਪਣਾ ਨੁਕਸਾਨ ਕਰਵਾ ਲੈਂਦੀਆਂ ਹਨ। ਮੇਰਾ ਪਤੀ ਉਸੇ ਸਮੇਂ ਕਮਰੇ ਵਿੱਚ ਦਾਖਲ ਹੋਇਆ।
ਅਤੇ ਰਾਜੂ ਦੀ ਗਰਦਨ ਫੜ ਕੇ ਉਸ ਨੂੰ ਕਹਿਣ ਲੱਗਿਆ ਕਿ ਤੂੰ ਜਿਸ ਥਾਲੀ ਵਿੱਚ ਖਾਧਾ, ਉਸੇ ਵਿੱਚ ਹੀ ਛੇਦ ਕਰ ਰਿਹਾ ਹੈ। ਮੈਂ ਤਾਂ ਤੇਰੇ ਤੇ ਅਹਿਸਾਨ ਕਰਕੇ ਤੈਨੂੰ ਘਰ ਵਿੱਚ ਲੈ ਕੇ ਆਇਆ ਸੀ, ਪਰ ਇਹ ਹਰਕਤ ਤੂੰ ਮੇਰੇ ਘਰ ਵਿੱਚ ਕਰਨੀ ਵੀ ਸ਼ੁਰੂ ਕਰ ਦਿੱਤੀ। ਪਹਿਲਾਂ ਤਾਂ ਉਹ ਇਨਕਾਰ ਕਰਦਾ ਰਿਹਾ, ਪਰ ਫਿਰ ਜਦੋਂ ਮੇਰੇ ਪਤੀ ਨੇ ਉਸ ਤੇ ਹੱਥ ਚੱਕਿਆ ਤਾਂ ਉਹ ਆਪਣੀ ਗਲਤੀ ਮੰਨ ਗਿਆ। ਪਰ ਫਿਰ ਉਸ ਨੇ ਜੋ ਕੁਝ ਦੱਸਿਆ, ਉਸ ਦੀ ਗੱਲ ਸੁਣ ਕੇ ਅਸੀਂ ਹੈਰਾਨ ਰਹਿ ਗਏ। ਉਹ ਕਹਿਣ ਲੱਗਿਆ ਕਿ ਅਨਾਥ ਆਸ਼ਰਮ ਵਿੱਚ ਜੋ ਔਰਤ ਮੈਨੂੰ ਆਪਣੇ ਘਰ ਲੈ ਕੇ ਗਈ ਸੀ, ਉਸ ਨੇ ਮੈਨੂੰ ਆਪਣੇ ਘਰ ਦਾ ਨੌਕਰ ਵੀ ਬਣਾਇਆ, ਪਰ ਉਹ ਉਸ ਸਮੇਂ ਮੇਰੇ ਨਾਲ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਦੀ ਸੀ। ਮੈਂ ਉਸ ਸਮੇਂ 13 ਸਾਲ, ਜਦੋਂ ਉਸ ਨੇ ਪਹਿਲੀ ਵਾਰ ਮੈਨੂੰ ਆਪਣੀ ਹਵਸ ਦਾ ਨਿਸ਼ਾਨਾ ਬਣਾਇਆ ਸੀ। ਉਹ ਮੈਨੂੰ ਤਾਕਤ ਵਾਲੀਆਂ ਚੀਜ਼ਾਂ ਲਿਆ ਕੇ ਦਿੰਦੀ, ਪਰ ਫਿਰ ਉਹ ਮੇਰੇ ਤੋਂ ਉਹੀ ਸਭ ਕਰਵਾਉਂਦੀ। ਪਰ ਹੁਣ ਮੈਨੂੰ ਇਸ ਸਭ ਦੀ ਆਦਤ ਹੋ ਗਈ ਸੀ ਅਤੇ ਇਸ ਕਾਰਨ ਮੈਂ ਸਮੇਂ ਤੋਂ ਪਹਿਲਾਂ ਹੀ ਜਵਾਨ ਹੋ ਗਿਆ। ਹੁਣ ਮੈਨੂੰ ਇਹ ਸਭ ਦੀ ਆਦਤ ਲੱਗ ਗਈ ਹੈ। ਜਦੋਂ ਮੇਰਾ ਬਚਪਨ ਹੀ ਅਨਾਥ ਆਸ਼ਰਮ ਵਿੱਚ ਲੰਘਿਆ ਹੈ ਤਾਂ ਮੈਂ ਚੰਗੇ ਸੰਸਕਾਰ ਕਿੱਥੋਂ ਸਿੱਖ ਪਾਉਂਦਾ? ਪਰ ਮੈਨੂੰ ਲੱਗਿਆ ਸੀ ਕਿ ਉਹ ਔਰਤ ਮੈਨੂੰ ਚੰਗੀ ਸਿੱਖਿਆ ਦੇਵੇਗੀ, ਪਰ ਉਸ ਨੇ ਮੈਨੂੰ ਆਪਣੀਆਂ ਇੱਛਾਵਾਂ ਲਈ ਸਵੀਕਾਰ ਕੀਤਾ ਅਤੇ ਇੱਕ ਦਿਨ ਉਸ ਔਰਤ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਪਰ ਉਸ ਔਰਤ ਨੇ ਜੋ ਆਦਤ ਮੈਨੂੰ ਪਾ ਦਿੱਤੀ ਸੀ, ਉਸ ਕਾਰਨ ਮੈਂ ਬੇਚੈਨ ਰਹਿਣ ਲੱਗਿਆ ਸੀ। ਕੁਝ ਦਿਨਾਂ ਤੱਕ ਤਾਂ ਮੈਂ ਇਸੇ ਤਰ੍ਹਾਂ ਹੀ ਸੜਕਾਂ 'ਤੇ ਭਟਕਦਾ ਰਿਹਾ। ਜਿੱਥੇ ਸ਼ਾਮ ਹੁੰਦੀ ਸੀ, ਮੈਂ ਉੱਥੇ ਹੀ ਪੈ ਜਾਂਦਾ ਸੀ ਅਤੇ ਫਿਰ ਮੈਂ ਤੁਹਾਡੇ ਘਰ ਆਇਆ ਤਾਂ ਇੰਨੀ ਸੋਹਣੀ ਮਾਲਕਿਨ ਨੂੰ ਦੇਖ ਕੇ ਮੇਰੀ ਨੀਅਤ ਖਰਾਬ ਹੋਣ ਲੱਗੀ ਅਤੇ ਫਿਰ ਮੈਂ ਦੇਖਿਆ ਕਿ ਰੋਜ਼ ਰਾਤ ਨੂੰ ਮਾਲਕਿਨ ਆਪਣੇ ਕਮਰੇ ਵਿੱਚ ਏਅਰ ਫਰੈਸ਼ਨਰ ਲਾ ਕੇ ਹੀ ਸੌਂਦੀ ਹੈ। ਉਸੇ ਸਮੇਂ ਮੈਂ ਉਸ ਏਅਰ ਫਰੈਸ਼ਨਰ ਵਿੱਚ ਇੱਕ ਇਸ ਤਰ੍ਹਾਂ ਦੀ ਦਵਾਈ ਮਿਲਾ ਦਿੱਤੀ, ਜਿਸ ਕਾਰਨ ਮਾਲਕਿਨ ਜਾਂਦੇ ਹੀ ਸੋ ਜਾਂਦੀ ਸੀ ਅਤੇ ਫਿਰ ਮੈਂ ਉਹਨਾਂ ਦੇ ਕਮਰੇ ਵਿੱਚ ਚਲਾ ਜਾਂਦਾ ਸੀ। ਪਰ ਮੇਰੇ 'ਤੇ ਉਸ ਦਵਾਈ ਦਾ ਅਸਰ ਬਹੁਤ ਘੱਟ ਹੁੰਦਾ ਸੀ। ਮਾਲਕਿਨ ਦੇ ਸੌਣ ਤੋਂ ਬਾਅਦ ਮੈਂ ਆਪਣੀ ਇੱਛਾ ਨੂੰ ਪੂਰਾ ਕਰ ਲੈਂਦਾ ਸੀ, ਜਿਸ ਨਾਲ ਮੈਨੂੰ ਬਹੁਤ ਸਕੂਨ ਮਿਲਦਾ ਸੀ। ਮਾਲਕਣ ਮੈਨੂੰ ਬਹੁਤ ਚੰਗੀ ਲੱਗਦੀ ਸੀ ਅਤੇ ਮੈਨੂੰ ਉਹਨਾਂ ਦੀ ਆਦਤ ਹੋ ਗਈ ਸੀ। ਇਸ ਲਈ ਮੈਂ ਹਰ ਰਾਤ ਉਹਨਾਂ ਨਾਲ ਗੁਜ਼ਾਰਦਾ ਸੀ। ਇਹ ਕਹਿੰਦੇ ਹੋਏ ਰਾਜੂ ਰੋਣ ਲੱਗਿਆ ਅਤੇ ਮੇਰੇ ਪਤੀ ਤੋਂ ਮਾਫੀ ਮੰਗਣ ਲੱਗ ਗਿਆ। ਪਰ ਮੈਨੂੰ ਉਸ 'ਤੇ ਬਹੁਤ ਗੁੱਸਾ ਆ ਰਿਹਾ ਸੀ ਅਤੇ ਅਫਸੋਸ ਵੀ ਹੋ ਰਿਹਾ ਸੀ। ਪਰ ਉਸੇ ਸਮੇਂ ਮੇਰਾ ਪਤੀ ਉਸ ਨੂੰ ਘਰੋਂ ਕੱਢਣ ਲੱਗਿਆ, ਪਰ ਉਹ ਰੋਂਦੇ ਹੋਏ ਕਹਿਣ ਲੱਗਿਆ ਕਿ ਮੈਂ ਰਾਤ ਨੂੰ ਕਿੱਥੇ ਜਾਵਾਂਗਾ, ਮੈਨੂੰ ਮਾਫ ਕਰ ਦਿਓ, ਮੈਂ ਅੱਜ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਾਂਗਾ। ਪਰ ਅਜਿਹੇ ਲੜਕੇ ਨੂੰ ਆਪਣੇ ਘਰ ਵਿੱਚ ਰੱਖਣਾ ਚੰਗੀ ਗੱਲ ਨਹੀਂ ਸੀ। ਉਸ ਬੱਚੇ ਨੂੰ ਵਿਗਾੜਨ ਦੇ ਵਿੱਚ ਅਤੇ ਉਸ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਿੱਚ ਸਭ ਤੋਂ ਪਹਿਲਾਂ ਹੱਥ ਉਸ ਔਰਤ ਦਾ ਸੀ।
ਜੋ ਰਾਜੂ ਨੂੰ ਅਨਾਥ ਆਸ਼ਰਮ ਵਿੱਚੋਂ ਲੈ ਕੇ ਆਈ ਸੀ। ਜੇਕਰ ਯਤੀਮਖਾਨੇ ਵਾਲੇ ਇਹ ਦੇਖ ਲੈਂਦੇ ਕਿ ਇਹ ਬੱਚਾ ਜਿਸ ਦੇ ਹੱਥਾਂ ਵਿੱਚ ਗਿਆ ਹੈ, ਉਹ ਉੱਥੇ ਸੁਰੱਖਿਅਤ ਵੀ ਹੈ ਜਾਂ ਨਹੀਂ। ਜੇਕਰ ਉਹਨਾਂ ਨੇ ਥੋੜ੍ਹੀ ਛਾਣਬੀਣ ਕਰ ਲਈ ਹੁੰਦੀ ਤਾਂ ਅੱਜ ਰਾਜੂ ਅਜਿਹਾ ਨਾ ਹੁੰਦਾ। ਸਾਰੀ ਰਾਤ ਮੇਰੇ ਪਤੀ ਨੇ ਉਸ ਨੂੰ ਗੇਟ ਦੇ ਕੋਲ ਹੀ ਬਿਠਾ ਕੇ ਰੱਖਿਆ ਅਤੇ ਅਗਲੀ ਸਵੇਰ ਹੁੰਦੇ ਹੀ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਮੇਰਾ ਪਤੀ ਦੁਨੀਆ ਦਾ ਸਭ ਤੋਂ ਚੰਗਾ ਪਤੀ ਸੀ। ਉਸ ਨੇ ਮੇਰਾ ਭਰਪੂਰ ਸਾਥ ਦਿੱਤਾ। ਮੇਰਾ ਪਤੀ ਮੇਰੇ ਤੋਂ ਮਾਫੀ ਮੰਗਣ ਲੱਗਿਆ ਅਤੇ ਕਹਿਣ ਲੱਗਿਆ ਕਿ ਇਸ ਵਿੱਚ ਮੇਰੀ ਹੀ ਗਲਤੀ ਹੈ। ਮੈਨੂੰ ਉਸ ਨੌਕਰ ਦੀ ਪੂਰੀ ਤਰ੍ਹਾਂ ਛਾਣਬੀਣ ਕਰਕੇ ਘਰ ਵਿੱਚ ਲੈ ਕੇ ਆਉਣਾ ਚਾਹੀਦਾ ਸੀ। ਜੇਕਰ ਮੈਂ ਉਸ ਨੂੰ ਇੱਥੇ ਨਾ ਲੈ ਕੇ ਆਉਂਦਾ ਤਾਂ ਤੁਹਾਡੇ ਨਾਲ ਇਹ ਸਭ ਕੁਝ ਨਾ ਹੁੰਦਾ। ਖੈਰ, ਜੋ ਹੋਇਆ ਸੋ ਹੋਇਆ। ਹੁਣ ਤੋਂ ਮੈਂ ਧਿਆਨ ਰੱਖਾਂਗਾ ਅਤੇ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸਾਂਗਾ। ਦੋਸਤੋ, ਜੇਕਰ ਤੁਸੀਂ ਵੀ ਕਿਸੇ ਨੂੰ ਆਪਣੇ ਘਰ ਵਿੱਚ ਤਾਂ ਉਸ ਇਨਸਾਨ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ। ਦਰਅਸਲ ਜਿਸ ਤੇ ਵੀ ਅਸੀਂ ਜ਼ਿਆਦਾ ਭਰੋਸਾ ਕਰਦੇ ਹਾਂ, ਉਸ ਤੋਂ ਹੀ ਸਾਨੂੰ ਧੋਖਾ ਮਿਲਦਾ ਹੈ। ਤਾਂ ਇਸ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਦੋਸਤੋ, ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।